ਪੈ। ਗਣਕਾ ਇੱਕ ਵੇਸ਼ਵਾ ਹੈ ਜਿਹੜੀ ਨੱਚ ਕੇ ਲੋਕਾਂ ਦਾ ਮਨ ਪਰਚਾ ਕੇ ਅਮੀਰਾਂ ਦੀਆਂ ਮਹਿਫਲਾਂ ਦੀ ਰੌਣਕ ਬਣ ਕੇ ਆਪਣਾ ਟਾਈਮ ਪਾਸ ਕਰਦੀ ਹੈ। ਗਣਕਾ ਇੱਕ ਵੇਸ਼ਵਾ ਹੈ ਜਿਹੜੀ ਅਮੀਰਾਂ ਲੋਕਾਂ ਦੀਆਂ ਮਹਿਫਲਾਂ ਦੀ ਰੌਣਕ ਬਣਦੀ ਹੈ, ਰੁਸ਼ਨਾਈ ਬਣਦੀ ਹੈ, ਢੋਲਕ ਤੇ ਨੱਚਦੀ ਹੈ ਤੇ ਫਿਰ ਐਸ਼ ਆਰਾਮ ਦੀ ਜ਼ਿੰਦਗੀ ਨੂੰ ਹੰਢਾਉਂਦੀ ਹੈ। ਲੋਕਾਂ ਨੇ ਕਿਹਾ ਸੀ, ਲੋਕ ਕਹਿੰਦੇ ਸੀ ਵੇਸ਼ਵਾ ਦਾ ਕਿਤੇ ਭਲਾ ਨਹੀਂ ਹੁੰਦਾ, ਇਹ ਨਰਕਾਂ ਨੂੰ ਜਾਂਦੀਆਂ, ਇਹ ਲੋਕਾਂ ਦੇ ਘਰ ਖਰਾਬ ਕਰਦੀਆਂ। ਤੇ ਅੱਜ ਕਹਿੰਦੇ ਕੋਈ ਚੰਗਾ ਕਰਮ ਕੀਤਾ ਅੱਗੇ ਆਇਆ ਗਣਕਾ ਦਾ। ਮੀਂਹ ਪੈ ਰਿਹਾ ਸੀ, ਮੌਸਮ ਖਰਾਬ ਸੀ, ਕੋਈ ਸਾਧੂ ਸੰਤ ਤੁਰੇ ਜਾ ਰਹੇ ਸਨ। ਉਹ ਜਦੋਂ ਤੁਰਦੇ ਤੁਰਦੇ ਨਾ ਮੌਸਮ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ, ਥੋੜਾ ਜਿਹਾ ਹਨੇਰਾ ਹੋਣ ਲੱਗ ਗਿਆ, ਤੇ ਉਹ ਸਾਧੂ ਨੇ ਆ ਕੇ ਗਣਕਾ ਦਾ ਕੁੰਡਾ ਖੜਕਾਇਆ, ਬਾਹਰ ਖੜਕਾਇਆ। ਕਹਿੰਦੇ ਆ ਗਣਕਾ ਨੇ ਬਾਹਰ ਖੋਲ੍ਹਿਆ, ਸਾਹਮਣੇ ਵੇਖਿਆ ਸਾਧੂ। ਤੇ ਉਹ ਬੀਬੀ ਗਣਕਾ ਕਹਿੰਦੀ ਆ, ਮਹਾਰਾਜ ਸਾਧੂ ਮਹਾਂਪੁਰਖੋ, ਤੁਹਾਡਾ ਇੱਥੇ ਕੀ ਕੰਮ ਹੈ? ਇੱਥੇ ਤੇ ਲੋਕ ਆਉਂਦੇ ਆ, ਆਪਣੇ ਦੁੱਖ ਸੁੱਖ ਮੇਰੇ ਕੋਲ ਰੋ ਕੇ ਜਾਂਦੇ ਆ, ਤੁਹਾਡਾ ਇੱਥੇ ਕੀ ਕੰਮ ਹੈ? ਉਹ ਸਾਧੂ ਸੰਤ ਨੇ ਕਿਹਾ, ਧੀਏ ਬਾਹਰ ਮੌਸਮ ਖਰਾਬ ਸੀ, ਉੱਪਰੋਂ ਹਨੇਰਾ ਹੋਣ ਲੱਗਿਆ, ਅਸੀਂ ਇੱਥੇ ਥੋੜਾ ਆਰਾਮ ਕਰਨਾ ਹੈ। ਜਦੋਂ ਧੀ ਸ਼ਬਦ ਵਰਤਿਆ ਨਾ, ਗਣਕਾ ਨੇ ਪਹਿਲੀ ਵਾਰ ਸੁਣਿਆ ਕਿਸੇ ਨੇ ਧੀ ਕਿਹਾ ਗਣਕਾ ਨੂੰ। ਬੜਾ ਆਨੰਦ ਮਿਲਿਆ ਗਣਕਾ ਨੂੰ, ਮਨ ਨੂੰ ਸ਼ਾਂਤੀ ਮਿਲੀ। ਕਹਿੰਦੇ ਗਣਕਾ ਨੇ ਬਾਹਰ ਖੋਲ੍ਹਿਆ ਬੜੇ ਪ੍ਰੇਮ ਦੇ ਨਾਲ ਵੀ ਚਲੋ ਸਾਧੂ ਸੰਤ ਆਏ ਆ, ਪ੍ਰਸ਼ਾਦਾ ਛਕਾਇਆ, ਲੰਗਰ ਛਕਾਇਆ, ਭੋਜਨ ਬਣਾਇਆ ਬੜੇ ਪ੍ਰੇਮ ਦੇ ਨਾਲ ਭੋਜਨ ਛਕਾਇਆ। ਤੇ ਉਹ ਜਦੋਂ ਬੀਬੀ ਗਣਕਾ ਲੰਗ ਭੋਜਨ ਤਿਆਰ ਕਰ ਰਹੀ ਸੀ ਨਾ, ਕਹਿੰਦੇ ਸਾਧੂ ਨਾ ਹਮੇਸ਼ਾ ਲੋਕਾਂ ਦਾ ਭਲਾ ਕਰਦੇ ਆ, ਜਿਹੜੇ ਰੱਬ ਨੂੰ ਪਿਆਰ ਕਰਨ ਵਾਲੇ ਆ, ਰੱਬ ਦੀ ਬਣਾਈ ਦੁਨੀਆ ਨੂੰ ਵੀ ਪਿਆਰ ਕਰਦੇ ਆ। ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਹਿੰਦੇ ਰੱਬ ਦੀ ਬਣਾਈ ਹੋਈ ਕੋਠੜੀ ਹੈ ਇਹ ਸਾਰਾ ਸੰਸਾਰ, ਤੇ ਜਿਹੜੇ ਪ੍ਰਮਾਤਮਾ ਨੂੰ ਪਿਆਰ ਕਰਨਗੇ ਤੇ ਰੱਬ ਦੀ ਬਣਾਈ ਦੁਨੀਆ ਨੂੰ ਵੀ ਪਿਆਰ ਕਰਨਗੇ। ਉਹ ਹਰ ਇੱਕ ਦਾ ਭਲਾ ਕਰਨਾ ਚਾਹੁੰਦੇ ਆ, ਕਦੇ ਕਿਸੇ ਦਾ ਬੁਰਾ ਨਹੀਂ ਕਰਦੇ, ਕਦੇ ਕਿਸੇ ਨੂੰ ਗਲਤ ਰਸਤੇ ਨਹੀਂ ਪਾਉਂਦੇ, ਹਮੇਸ਼ਾ ਚੰਗੇ ਰਾਹ ਦੱਸਦੇ ਆ। ਤੇ ਉਹ ਸਾਧੂ ਨੂੰ ਨਾ ਤਰਸ ਆਇਆ ਉਹ ਬੀਬੀ ਤੇ।
ਤੇ ਜੋ ਉਹਨੇ ਜਦੋਂ ਬੜੀ ਸੇਵਾ ਕੀਤੀ, ਭੋਜਨ ਲੰਗਰ ਪ੍ਰਸ਼ਾਦਾ ਛਕਾਇਆ, ਤੇ ਕਹਿੰਦੇ ਸਾਧੂ ਨੇ ਸਾਰੀ ਰਾਤ ਆਰਾਮ ਕੀਤਾ। ਹੁਣ ਪਹਿਲੀ ਵਾਰ ਕੋਈ ਐਸਾ ਆਇਆ ਜਿਹਨੇ ਧੀ ਸ਼ਬਦ ਵਰਤਿਆ ਹੈ, ਇੰਨਾ ਪਿਆਰ ਦਿੱਤਾ ਹੈ। ਤੇ ਜਦੋਂ ਸਵੇਰ ਹੋਈ ਨਾ, ਉਹ ਸਾਧੂ ਕੋਲ ਇੱਕ ਤੋਤਾ ਸੀ, ਤੋਤਾ। ਤੇ ਉਹ ਸਾਧੂ ਕਹਿੰਦਾ, ਧੀਏ ਮੈਂ ਅੱਗੇ ਯਾਤਰਾ ਤੇ ਜਾਣਾ ਹੈ। ਬੜੇ ਢੰਗ ਦੇ ਨਾਲ, ਸਿੱਧਾ ਨਹੀਂ, ਬੜੇ ਢੰਗ ਦੇ ਨਾਲ ਭਲਾ ਕੀਤਾ, ਸਭ ਪਤਾ ਵੀ ਨਹੀਂ ਲੱਗਾ, ਐਸੀ ਮਿਹਰ ਵਰਸਾਈ ਉਹ ਪਾਪਣ ਗੰਕਾ ਵੀ ਕਹਿੰਦੇ ਤਾਰਤੀ। ਉਹ ਜਦੋਂ ਸਵੇਰੇ ਸਾਧੂ ਤੁਰਨ ਲੱਗੇ ਨਾ, ਕਹਿੰਦੇ ਅਸੀਂ ਯਾਤਰਾ ਤੇ ਚੱਲੇ ਆਂ ਤੇ ਅਸੀਂ ਵਾਪਸ ਆਵਾਂਗੇ, ਤੂੰ ਸਾਡਾ ਇੱਕ ਛੋਟਾ ਜਿਹਾ ਕੰਮ ਕਰ ਦੇ। ਉਹ ਗਣਕਾ ਕਹਿੰਦੀ, ਮਹਾਂਪੁਰਸ਼ੋ ਦੱਸੋ ਕੀ ਹੁਕਮ ਹੈ ਮੇਰੇ ਵਾਸਤੇ, ਕੀ ਮੇਰੇ ਵਾਸਤੇ ਸੇਵਾ ਹੈ? ਉਹ ਸਾਧੂ ਕਹਿੰਦਾ, ਆ ਮੇਰੇ ਕੋਲ ਤੋਤਾ ਹੈ, ਮੈਂ ਇਹਨੂੰ ਬੜੇ ਪ੍ਰੇਮ ਦੇ ਨਾਲ ਰੱਖਦਾ, ਮੈਂ ਇਹਦੀ ਬੜੀ ਸੇਵਾ ਕਰਦਾ, ਇਹਦਾ ਇੱਕ ਨੇਮ ਬਣਿਆ ਹੋਇਆ, ਇਹਨੂੰ ਨਾ ਰੋਜ਼ ਇਹਦਾ ਨੇਮ ਅਨੁਸਾਰ ਖੁਰਾਕ ਦੇਣੀ ਪੈਂਦੀ ਆ। ਕਹਿੰਦੀ ਦੱਸੋ ਜੀ ਕੀ ਖੁਰਾਕ ਹੈ? ਉਹਨੇ ਸੋਚਿਆ ਵੀ ਚਲੋ ਚੋਗ ਵਗੈਰਾ ਦੇਣਾ ਹੋਣਾ। ਉਹ ਕਹਿੰਦਾ ਨਹੀਂ, ਇਹਨੂੰ ਸਵੇਰੇ ਸਵੇਰੇ ਨਾ ਦਸ ਵੀਹ ਮਿੰਟ ਬਹਿ ਕੇ ਇਹਦੇ ਕੋਲ ਰਾਮ ਰਾਮ ਜਪਾਉਣਾ ਪੈਂਦਾ ਹੈ, ਅੱਗੇ ਅੱਗੇ ਬੋਲਣਾ ਪੈਂਦਾ ਰਾਮ ਰਾਮ, ਪਿੱਛੇ ਪਿੱਛੇ ਜਪਦਾ ਰਹਿੰਦਾ ਹੈ, ਤੇ ਇਹਦੀ ਰੋਜ਼ ਦੀ ਖੁਰਾਕ ਹੈ। ਤੇ ਤੂੰ ਜਦੋਂ ਮੈਂ ਵਾਪਸ ਆਵਾਂਗਾ ਲੈ ਕੇ ਜਾਵਾਂਗਾ, ਤੇ ਜਿੰਨੇ ਦਿਨ ਮੈਂ ਵਾਪਸ ਨਹੀਂ ਨਾ ਆਉਂਦਾ ਓਨੇ ਦਿਨ ਤੂੰ ਇਹਨੂੰ ਆਪਣੇ ਕੋਲ ਰੱਖ ਤੇ ਰੋਜ਼ ਸਵੇਰੇ ਸਵੇਰੇ ਰਾਮ ਰਾਮ ਜਪਾਇਆ ਕਰ। ਉਹ ਖੁਸ਼ ਹੋ ਗਈ, ਕਹਿੰਦੀ ਜੀ ਸਤ ਵਚਨ। ਤੇ ਉਹਨੇ ਹੁਣ ਰੋਜ਼ ਗਣਕਾ ਨੇ ਉਹ ਸਾਧੂ ਦਾ ਬਚਨ ਮੰਨ ਕੇ, ਉਹ ਸਾਧੂ ਦੀ ਦਿੱਤੀ ਹੋਈ ਭੇਟ ਮੰਨ ਕੇ, ਤੇ ਉਹ ਤੋਤੇ ਨੂੰ ਸਵੇਰੇ ਸਵੇਰੇ ਰੋਜ਼ ਰਾਮ ਰਾਮ ਜਪਾਉਣਾ। ਇੱਕ ਦਿਨ ਲੰਘਦਾ ਗਿਆ, ਦੋ ਦਿਨ ਲੰਘਦੇ ਗਏ, ਐਸੀ ਕਿਰਪਾ ਪ੍ਰਮਾਤਮਾ ਦੀ ਹੋ ਗਈ। ਕਹਿੰਦੇ ਜਿਹਨੂੰ ਲੋਕ ਪਾਪਣ ਕਹਿੰਦੇ ਸੀ ਨਾ, ਜਿਹਨੂੰ ਕਹਿੰਦੇ ਸੀ ਇਹ ਸਾਰੇ ਸ਼ਹਿਰ ਦਾ ਕਲੰਕ ਹੈ, ਐਸੇ ਪਰਮਾਤਮਾ ਦੀ ਮਿਹਰ ਵਰਸੀ, ਐਸੀ ਰਾਮ ਨਾਮ ਦੀ ਕਿਰਪਾ ਹੋਈ। ਕਹਿੰਦੇ ਉਹ ਗਣਕਾ ਦੇ ਰੋਮ ਰੋਮ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ। ਮਾੜੇ ਕੰਮ ਛੱਡਤੇ, ਗਲਤ ਕੰਮ ਛੱਡਤੇ, ਹੁਣ ਬੜਾ ਪਿਆਰ ਉਹ ਉਹ ਸਾਧੂ ਦੇ ਬਖਸ਼ੇ ਹੋਏ ਜਾਨਵਰ ਦੇ ਨਾਲ ਪੈ ਗਿਆ। ਉਹਨੂੰ ਪਹਿਲਾਂ ਤਾਂ ਥੋੜਾ ਬਹੁਤ ਜਪਾਉਂਦੀ, ਫਿਰ ਜਦੋਂ ਰਸ ਆਉਣ ਲੱਗ ਗਿਆ ਨਾ, ਆਪਾਂ ਰੋਜ਼ ਤੁਹਾਨੂੰ ਬੇਨਤੀ ਕਰਦੇ ਹਾਂ, ਪਰਮਾਤਮਾ ਦੇ ਨਾਮ ਦਾ ਐਸਾ ਰਸ ਹੈ ਜਿਹੜਾ ਕਦੇ ਖਤਮ ਨਹੀਂ ਹੁੰਦਾ। ਦੁਨੀਆ ਦੇ ਪਦਾਰਥਾਂ ਦੇ ਰਸ ਖਤਮ ਹੋ ਜਾਂਦੇ ਐ, ਥੋੜਾ ਜਿਹਾ ਸਮਾਂ ਰਸ ਰਹਿੰਦਾ ਹੈ ਦੁਨਿਆਵੀ ਪਦਾਰਥਾਂ ਦਾ।
ਹੁਣ ਕੋਠੀ ਬਹੁਤ ਵੱਡੀ ਪਾਈ ਹੈ, ਬੰਦਾ ਬਹੁਤ ਖੁਸ਼ ਹੈ ਵੀ ਆਹਾ ਹਾ ਬਈ ਬੜੀ ਵੱਡੀ ਕੋਠੀ ਬਣ ਗਈ। ਉਹ ਦੋ ਚਾਰ ਮਹੀਨੇ ਚਾਅ ਜਾ ਰਹਿੰਦਾ, ਫਿਰ ਲਹਿ ਜਾਂਦਾ ਹੈ। ਵੱਡੀ ਸਾਰੀ ਗੱਡੀ ਲਿਆਂਦੀ, ਬੰਦਾ ਇੱਕ ਵਾਰੀ ਪੂਰਾ ਖੁਸ਼ ਹੁੰਦਾ ਵੀ ਵਾਹ, ਐਡੀ ਗੱਡੀ ਨਹੀਂ ਕਿਸੇ ਕੋਲ ਹੋਣੀ, ਸਾਰੇ ਪਿੰਡ ਵਿੱਚੋਂ ਮੇਰੀ ਗੱਡੀ ਜ਼ਿਆਦਾ ਸੋਹਣੀ ਹੈ। ਪਰ ਥੋੜਾ ਜਿਹਾ ਸਮਾਂ ਰਸ ਰਹਿੰਦਾ, ਫੇਰ ਮਨ ਕਹਿੰਦਾ ਹੋਰ ਵੱਡੀ ਹੋਵੇ। ਬੰਦਾ ਜਿੰਨਾ ਮਰਜ਼ੀ ਧਨ ਪਦਾਰਥ ਜੋੜ ਲਏ, ਇੱਕ ਵਾਰੀ ਹੁੰਦਾ ਚਾਅ ਜਾਂ ਅੰਦਰ ਹੁੰਦਾ ਵੀ ਮੇਰੇ ਕੋਲ ਆ, ਪਰ ਚਾਅ ਲਹਿ ਜਾਂਦਾ ਹੈ। ਪਰ ਪਰਮਾਤਮਾ ਦੇ ਨਾਮ ਦਾ ਐਸਾ ਰਸ ਹੈ, ਵਾਹਿਗੁਰੂ ਦੇ ਨਾਮ ਦਾ ਐਸਾ ਰਸ ਹੈ, ਜਿਹੜਾ ਇੱਕ ਵਾਰੀ ਆ ਜਾਏ ਨਾ, ਫਿਰ ਹਮੇਸ਼ਾ ਬਣਿਆ ਰਹਿੰਦਾ, ਕਦੇ ਖਤਮ ਨਹੀਂ ਹੁੰਦਾ। ਹੁਣ ਕਹਿੰਦੇ ਗਣਕਾ ਦੇ ਅੰਦਰ ਇੰਨਾ ਚਾਅ ਬਣਦਾ, ਇੰਨਾ ਰਸ ਬਣਦਾ ਹੈ, ਅੱਗੇ ਅੱਗੇ ਰਾਮ ਰਾਮ ਜਪਾਉਂਦੀ, ਨਾਲ ਨਾਲ ਉਹ ਤੋਤਾ ਬੋਲਦਾ ਹੈ। ਐਸਾ ਆਨੰਦ ਬਣ ਗਿਆ, ਐਸਾ ਰਸ ਬਣ ਗਿਆ, ਸਾਰੇ ਮਾੜੇ ਚੰਗੇ ਗਲਤ ਕੰਮ ਛੱਡ ਕੇ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਮਗਨ ਹੋ ਗਈ ਤੇ ਰੋਜ਼ ਰਾਮ ਰਾਮ ਜਪਿਆ ਕਰੇ, ਹਰ ਵੇਲੇ ਜਪਿਆ ਕਰੇ। ਉਠੰਦਿਆਂ ਬਹੰਦਿਆਂ ਸੁੱਤਿਆਂ ਸਦਾ ਸਦਾ ਹਰ ਧਿਆਈਐ। ਕਹਿੰਦੇ ਫਿਰ ਹਰ ਵੇਲੇ ਉੱਠਦਿਆਂ ਬਹਿੰਦਿਆਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਲਿਖਣਾ ਪਿਆ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਣਕਾ ਸੀ ਉਧਰੀ, ਤਾਂ ਕੋ ਜਸ ਉਰ ਧਾਰੋ। ਜਿਹੜੇ ਪਰਮਾਤਮਾ ਦਾ ਨਾਮ ਜਪ ਕੇ ਗਣਕਾ ਵਰਗੀਆਂ ਤਰ ਗਈਆਂ, ਕਹਿੰਦੇ ਆ ਅਜਾਮਲ ਪਾਪੀ ਵਰਗੇ ਤਰ ਗਏ, ਐਸੇ ਪਰਮਾਤਮਾ ਦਾ ਨਾਮ ਤੂੰ ਵੀ ਜਪਿਆ ਕਰ, ਐਸੇ ਵਾਹਿਗੁਰੂ ਦਾ ਨਾਮ ਤੂੰ ਵੀ ਜਪਿਆ ਕਰ, ਮਨਾ ਤੇਰਾ ਵੀ ਭਲਾ ਹੋਏਗਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਣਕਾ ਸੀ ਉਧਰੀ, ਤਾਂ ਕੋ ਜਸ ਉਰ ਧਾਰੋ। ਕੱਲ ਨੂੰ ਫਿਰ ਮਹਾਰਾਜ।